ਸਤਿ ਸ੍ਰੀ ਅਕਾਲ ਜੀ। ਅੱਜ ਅਮਨ ਤੁਹਾਨੂੰ ਅੱਜ ਮੋਬਾਇਲ ਦੇ ਵਿੱਚ ਫੁੱਲ ਬਣੇ ਹੋਏ ਆ ਨਾ, ਇਹ ਬਣਾਉਣਾ ਦੱਸਣਗੇ ਬਹੁਤ ਹੀ ਆਸਾਨ ਤਰੀਕੇ ਨਾਲ, ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਿਓ। ਕਿਉਂ ਜੇਕਰ ਆਪਾਂ ਜਿਵੇਂ ਛੋਟਾ ਫੁੱਲ ਆ ਨਾ, ਇੰਨਾ ਕੁ ਸਿੱਖ ਗਏ ਤਾਂ ਆਪਾਂ ਜੇਕਰ ਆਪਣੇ ਕੋਲ ਕਢਾਈ ਮਸ਼ੀਨ ਹੈਗੀ, ਆਪਣਾ ਸਿੱਖਣਾ ਚਾਹੁੰਦੇ ਹਾਂ ਅਤੇ ਆਪਣੇ ਘੇਰੇ 'ਤੇ ਨਾ ਛੋਟੇ ਛੋਟੇ ਫੁੱਲ ਪਾਉਣਾ ਚਾਹੁੰਦੇ ਹਾਂ, ਤਾਂ ਆਪਾਂ ਇਸ ਤਰੀਕੇ ਨਾਲ ਸਿੱਖ ਕੇ ਆਪਾਂ ਫੁੱਲ ਦੀ ਕਢਾਈ ਕਰ ਸਕਦੇ ਹਾਂ ਅਤੇ ਆਪਦੇ ਸੂਟ ਦੇ ਘੇਰੇ 'ਤੇ ਆਪਾਂ ਕੱਢ ਸਕਦੇ ਹਾਂ। ਕਢਾਈ ਕਰਨ ਤੋਂ ਪਹਿਲਾਂ ਉਹਨੂੰ ਡਰਾ ਕਰਨਾ ਜ਼ਰੂਰੀ ਆ। ਜੇਕਰ ਆਪਾਂ ਇੱਕ ਅੱਧਾ ਫੁੱਲ ਛਾਪਣਾ, ਉਹ ਤਾਂ ਆਪਾਂ ਇੱਦਾਂ ਹੀ ਫਰੇਮ ਲਾ ਕੇ ਉਹਦੇ 'ਤੇ ਛਾਪ ਸਕਦੇ ਹਾਂ। ਲਓ ਜੀ, ਅਮਨ ਨੇ ਦੋ ਫੁੱਲ ਛਾਪ ਲਏ, ਇੱਕ ਛੋਟਾ ਇੱਕ ਵੱਡਾ। ਬਾਕੀ ਇਹਦੇ ਵਿੱਚ ਤਾਂ ਬਰਾਬਰ ਹੀ ਲੱਗਦੇ ਨੇ।
ਇਹ ਸ਼ੇਡਡ ਫੁੱਲ ਆ, ਮਤਲਬ ਤਿੱਖੀਆਂ ਪੱਤੀਆਂ ਵਾਲਾ ਫੁੱਲ ਬਣਿਆ ਹੋਇਆ।
ਹੂੰ ਹੂੰ ਹੂੰ।
ਇਹ ਕਿਸੇ ਭੈਣ ਦਾ ਕਮੈਂਟ, ਮਤਲਬ ਮੈਸੇਜ ਆਇਆ ਸੀ ਵੀ ਸਾਨੂੰ ਇਹ ਫੁੱਲ ਬਣਾ ਕੇ ਦੱਸੋ।
ਹੁਣ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਫੁੱਲ ਇਹ ਬਣਾਉਣਾ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ, ਤਾਂ ਕਿ ਤੁਸੀਂ ਵੀ ਸਿੱਖ ਕੇ ਨਾ ਇੱਦਾਂ ਦਾ ਫੁੱਲ ਬਣਾ ਬਣਾ ਸਕੋ। ਅਤੇ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਦੇਖਿਓ ਵੀ ਕਿਵੇਂ ਕਿਵੇਂ ਬਣਦਾ ਫੁੱਲ ਇਹ। ਸਭ ਤੋਂ ਪਹਿਲਾਂ ਆਪਣਾ ਉਹੀ ਤਰੀਕਾ ਹੈ ਨਾ, ਫਰੇਮ ਦੇਖੋ ਕੱਸ ਲਿਆ, ਨੀਚੇ ਆਹ ਕੱਚਾ ਪੇਪਰ ਲਾਉਣਾ ਜ਼ਰੂਰੀ ਹੈ। ਇਹਦੇ ਨਾਲ ਐ ਵੀ ਕਢਾਈ ਸਾਫ਼ ਹੁੰਦੀ ਆ। ਬਿਨਾਂ ਕੱਚੇ ਪੇਪਰ ਤੋਂ ਕਰੋਗੇ ਨਾ ਵੀ ਉਹ ਕੱਪੜੇ 'ਚ ਫਿਰ ਖਿੱਚ ਜਿਹੀ ਪਈ ਜਾਊਗੀ, ਕਢਾਈ ਸਾਫ਼ ਨਹੀਂ ਹੁੰਦੀ। ਦੇਖ ਲਓ, ਜਿਹੜੇ ਆਪਾਂ ਮੁੱਲ ਦੇ ਸੂਟ ਲਿਆਉਣੇ ਆ ਕਢਾਈ ਵਾਲੇ, ਕੰਪਿਊਟਰ ਕਢਾਈ ਵਾਲੇ, ਉਹਨਾਂ ਦੇ ਥੱਲੇ ਵੀ ਪੇਪਰ ਲੱਗਿਆ ਹੁੰਦਾ। ਪਹਿਲਾਂ ਆਪਾਂ ਜੋ ਫੁੱਲ ਬਣਾਇਆ ਹੋਇਆ ਨਾ, ਉਹਦੀ ਆਊਟਲਾਈਨ ਕਰਾਂਗੇ। ਜਿੱਥੇ ਤੇ ਛਾਪਿਆ ਛਾਪਿਆ ਹੋਇਆ ਉਹਨੂੰ ਸਾਰੇ ਨੂੰ ਆਪਾਂ ਜ਼ੀਰੋ ਟਾਂਕੇ ਦੇ ਨਾਲ ਉਹਦੀ ਆਊਟਲਾਈਨ ਕਰ ਲਾਂਗੇ। ਕਿਉਂ ਇਹਦੇ ਨਾਲ ਵੀ ਐਂ ਵੀ ਕਢਾਈ ਫਿਰ ਇਹ ਉੱਧੜਦੀ ਨਹੀਂ, ਪੱਕੀ ਰਹਿੰਦੀ ਆ।
ਤੇ ਇਸ ਤਰ੍ਹਾਂ ਆਪਾਂ ਇਹਨੂੰ
ਟੇਢੇ ਟਾਂਕੇ ਨਾਲ ਹੈ ਨਾ, ਫੁੱਲ ਟਾਂਕੇ ਨਾਲ,
ਫੁੱਲ ਟਾਂਕੇ ਨਾਲ ਸਿੱਧਾ।
ਹਾਂ ਫੁੱਲ ਟਾਂਕੇ ਨਾਲ ਹੈ ਨਾ, ਬਸ ਇੱਦਾਂ ਦੇਖੋ ਹੈ ਨਾ, ਇਹ ਫੁੱਲ ਟਾਂਕਾ ਲੱਗ ਰਿਹਾ ਉਹ। ਅਤੇ ਜਿਵੇਂ ਜਿਵੇਂ ਤੁਹਾਡਾ ਉਹ ਫੁੱਲ ਬਣਾਇਆ ਹੋਇਆ ਨਾ, ਉਹਦਾ ਤਿਕੋਣ ਆ ਜਿਹੜੀ ਉਹਦੀ ਪੱਤੀ ਆ, ਉਹਦੇ ਅਕੋਰਡਿੰਗ ਬਸ ਤੁਸੀਂ ਫਰੇਮ ਘੁਮਾਉਣਾ। ਜਿਵੇਂ ਦੇਖ ਸਕਦੇ ਹੋ ਤੁਸੀਂ, ਜਿਵੇਂ ਅਮਨ ਘੁਮਾ ਰਹੇ ਨੇ ਇਹ ਉੱਤੇ ਨੂੰ, ਮਤਲਬ ਐਂ ਖੜਮੀ ਆ ਉਹਦੇ ਵਾਲਾ, ਇੱਕ ਪੱਤੀਆਂ ਵਾਲਾ ਇਹ।
ਇੱਕ ਤਾਂ ਗੋਲ ਪੱਤੀਆਂ ਵਾਲੇ ਹੁੰਦੇ ਨੇ, ਇਹ ਤਿੱਖੀਆਂ ਪੱਤੀਆਂ ਵਾਲਾ।
ਹਾਂ, ਤਿੱਖੀਆਂ ਪੱਤੀਆਂ ਵਾਲਾ। ਆਹ ਦੇਖੋ ਇੱਦਾਂ ਫੁੱਲ ਟਾਂਕੇ ਨਾਲ ਹੈ ਨਾ, ਆਹ ਦੇਖੋ ਇੱਦਾਂ।
ਦੇਖੋ ਨਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ।
ਇਸ ਤਰ੍ਹਾਂ ਹੀ ਆਪਾਂ ਆਹ ਬਣਾ ਲਾਂਗੇ।
ਹਾਂ, ਜਿਹੜਾ ਇਹਦਾ ਸੈਂਟਰ ਹੈਗਾ ਉਹਦੇ ਵਿੱਚ ਆਪਾਂ ਹੋਰ ਕਲਰ ਦੀ ਸ਼ੇਡਸ ਵਗੈਰਾ ਦੇ ਸਕਦੇ ਹਾਂ, ਜਾਂ ਇਹੀ ਕਲਰ ਨਾਲ ਆਪਾਂ ਇਹਨੂੰ ਡਾਰਕ ਕਰ ਸਕਦੇ ਹਾਂ।
ਵੀ ਸ਼ੇਡ ਪਾਉਣੀ ਹੈ।
ਠੀਕ ਆ। ਤੇ ਪਹਿਲਾਂ ਆਪਣਾ ਉਹੀ ਤਰੀਕਾ ਨਾ ਜ਼ੀਰੋ ਟਾਂਕੇ ਨਾਲ ਆਪਾਂ ਉਹਨੂੰ ਕਵਰ ਕਰਾਂਗੇ ਜਿੱਥੇ ਤੇ ਆਪਣਾ ਛਾਪਿਆ ਹੋਇਆ।
ਇਸ ਤਰ੍ਹਾਂ ਹੀ ਰੱਖ ਕੇ ਇਹ ਕਰੂੰਗਾ।
ਇਹ ਦੇਖੋ ਨਾ ਫੁੱਲ ਟਾਂਕਾ ਕਰਕੇ ਐ ਟੇਢੇ ਲੋਟ ਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਥੋੜ੍ਹਾ ਜਿਹਾ। ਦੇਖੋ ਇੱਦਾਂ ਇੱਦਾਂ ਕਰਨੀ ਹੈ ਕਢਾਈ, ਤੁਸੀਂ ਸਲੋ ਕਰ ਲਿਓ, ਬਿਲਕੁਲ ਸਲੋ, ਫੁੱਲ ਟਾਂਕੇ ਦੇ ਕਰਕੇ ਇੱਦਾਂ ਇੱਦਾਂ ਬਸ ਹੌਲੀ ਹੌਲੀ ਫਰੇਮ ਨੂੰ ਘੁਮਾਈ ਜਾਇਓ ਵੀ ਜਿ ਜਿਵੇਂ ਆਪਣਾ ਉਹ ਫੁੱਲ ਬਣਿਆ ਹੋਇਆ ਉਹਦੇ ਅਕੋਰਡਿੰਗ। ਆ ਦੇਖੋ ਹੁਣ ਇਹ ਫੁੱਲ ਟਾਂਕਾ ਬਸ ਉੱਥੋਂ ਉੱਥੋਂ ਦੇਖੋ ਹੁਣ ਫਰੇਮ ਘੁੰਮ ਰਿਹਾ, ਦੇਖੋ। ਹਾਂ, ਇੱਦਾਂ ਹੀ ਹੁਣ ਇਹ ਪੱਤੀ ਬਣੂਗੀ। ਜੋ ਵਿੱਚ ਸੈਂਟਰ 'ਤੇ ਰਹਿ ਗਿਆ ਨਾ ਖਾਲੀ ਜਗ੍ਹਾ, ਉਹਦੇ ਵਿੱਚ ਆਪਾਂ ਸ਼ੇਡਸ ਬਣਾਵਾਂਗੇ। ਜੋ ਸੈਂਟਰ ਦੇ ਵਿੱਚ ਜਗ੍ਹਾ ਛੱਡੀ ਗਈ ਆ, ਹੁਣ ਆਪਣੇ ਦੇ ਵਿੱਚ ਸ਼ੇਡ ਪਾਉਣਗੇ।
ਬਸ ਜਿਵੇਂ ਉਹਦੇ 'ਚ ਆਪਾਂ ਨੇ ਸ਼ੇਡ ਦੇਖੀ ਆ ਹਨਾ, ਉਹ 'ਚ ਐਵੇਂ ਹੀ ਪਈ ਹੋਈ ਆ।
ਇਹ ਵੀ ਫੁੱਲ ਟਾਂਕੇ ਨਾਲ
ਹਾਂ।
ਇਹ ਬਿਲਕੁਲ ਸਲੋ ਸਲੋ ਪਾਉਣੀ ਆ ਆਪਾਂ ਨੇ, ਇੱਦਾਂ ਹੌਲੀ ਹੌਲੀ ਗਲਾਈ ਦੇ ਵਿੱਚ ਫਰੇਮ ਘੁਮਾ ਕੇ ਹੈ ਨਾ, ਵੀ ਜਿੱਦਾਂ ਇਹਦਾ ਆਪਣਾ ਉਹ ਫੁੱਲ ਬਣਿਆ ਹੋਇਆ ਗਲਾਈ ਦੇ ਵਿੱਚ, ਬਿਲਕੁਲ ਸਲੋ ਸਲੋ ਭਰਨੀ ਹੈ ਇਹ ਆਪਾਂ ਨੇ, ਤਾਂ ਕਿ ਉਹ ਸ਼ੇਡਸ ਦੀ ਜਿਹੜੀ ਉਹ ਸ਼ੇਪ ਜਿਹੀ ਹੁੰਦੀ ਆ ਉਹ ਲੈ ਲੈ ਲਏ ਵੀ ਵਧੀਆ ਸ਼ੇਡ ਬਣੀ ਹੋਈ ਲੱਗੇ। ਅਤੇ ਸੈਂਟਰ ਦੇ ਵਿੱਚ ਆਪਾਂ ਉਹਨੂੰ ਡਾਰਕ ਕਰ ਦਾਂਗੇ, ਸਰਕਲ ਬਣਾ ਦਾਂਗੇ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਅਤੇ ਇਸ ਤਰੀਕੇ ਨਾਲ ਹੀ ਇੱਧਰ ਆਮਨ ਸ਼ੇਡ ਬਣਾਉਣਗੇ। ਐਂ ਆਪਾਂ ਇਹਦੇ ਐਂ ਕੱਲਾ ਕੱਲਾ ਫੁੱਲ ਕਰਕੇ ਕੱਲਾ ਕੱਲਾ ਟਾਂਕਾ ਜਿਹਾ ਲਾਉਂਦੇ ਨਾ, ਉਹਨੂੰ ਫਰੇਮ ਨੂੰ ਹੌਲੀ ਹੌਲੀ ਘੁਮਾਈ ਜਾਵਾਂਗੇ। ਆ ਦੇਖੋ ਜਿਹੜਾ ਇੱਧਰ ਫੁੱਲ ਬਣਿਆ ਹੋਇਆ ਕਿੰਨਾ ਸੋਹਣਾ ਬਣਿਆ। ਅਤੇ ਸੈਂਟਰ ਦੇ ਵਿੱਚ ਆਪਾਂ ਉਹਨੂੰ ਗੋਲ ਸਰਕਲ ਬਣਾ ਦਾਂਗੇ ਥੋੜ੍ਹਾ ਜਿਹਾ ਡਾਰਕ, ਜਿਹਦੇ ਨਾਲ ਐ ਵੀ ਫੁੱਲ ਸੋਹਣਾ ਲੱਗਦਾ।
ਤੇ ਉਸ ਤੋਂ ਬਾਅਦ ਨੀਚੇ ਡੰਡੀਆਂ ਤੇ ਪੱਤੀਆਂ ਬਣਾਵਾਂਗੇ ਆਪਾਂ। ਤੇ ਹੁਣ ਇਹਦੀ ਡੰਡੀ ਬਣਾ ਰਹੇ ਨੇ। ਹੁਣ ਇਹ ਕਿੰਨੇ ਨੰਬਰ ਟਾਂਕੇ ਦੇ ਆ ਹੁਣ?
ਦੋ ਢਾਈ ਕੁ ਤੇ ਬਣਾਈ ਇਹਦਾ।
ਦੋ ਤੇ ਤਿੰਨ ਦੇ ਵਿਚਾਲੇ, ਮਤਲਬ ਢਾਈ ਕੁ ਟਾਂਕੇ ਦੇ ਉਹ ਕਰ ਸਕਦੇ, ਦੋ ਨੰਬਰ ਤੇ ਤਿੰਨ ਨੰਬਰ ਦੇ ਵਿੱਚ ਸੈਂਟਰ ਦੇ ਵਿੱਚ ਖੜਾ ਕੇ।
ਇਹ ਐਵੇਂ ਪਾਸ।
ਤੇ ਡਬਲ ਡਬਲ ਸ਼ੇਡਰ ਪੱਤੀ ਹੈ ਇਹ।
ਹਾਂ, ਡਬਲ ਦੋ ਰੰਗਾਂ ਦੀ ਬਣਾ ਸਕਦੇ, ਅੱਧੀ ਪੱਤੀ ਉਹ ਉਹ ਰੰਗ ਦੀ, ਅੱਧੀ ਉਹਦੀ।
ਮਨ ਵੀ ਪਹਿਲਾਂ ਆਪਾਂ ਅੱਧਾ ਹਿੱਸਾ ਫਿਲ ਕਰ ਦਾਂਗੇ, ਫਿਰ ਉਹਦਾ ਦੂਜਾ ਹਿੱਸਾ, ਜਿਸ ਤਰੀਕੇ ਨਾਲ ਆਹ ਦੇਖੋ ਆਹ ਬਣ ਰਹੀ ਆ। ਇਹ ਕਿੰਨੇ ਨੰਬਰ ਤੇ? ਚਾਰ ਤੇ,
ਇਹ ਜ਼ੀਰੋ ਤੋਂ ਲੈ ਕੇ ਤਿੰਨ ਚਾਰ ਤੱਕ।
ਜ਼ੀਰੋ ਤੋਂ ਚਾਰ ਤੱਕ। ਮਤਲਬ ਜ਼ੀਰੋ ਤਾਂ ਕਿਉਂਕਿ ਫਿਰ ਜਿਹੜਾ ਉੱਤੋਂ ਤਿੱਖਾ ਹੋ ਜਾਂਦਾ ਨਾ ਉਹਦਾ ਹਿੱਸਾ ਪੱਤੀ ਦਾ।
ਐਵੇਂ ਆਪਾਂ ਇਹਦਾ ਬਣਾ ਲੈਣਾ। ਜਿਵੇਂ ਹੁਣ ਛੋਟੀ ਪੱਤੀ ਬਣਾਉਣੀ ਹੈ ਤਾਂ ਆਪਾਂ ਐਵੇਂ ਬਣਾ ਸਕਦੇ ਹਾਂ, ਸਿੰਗਲ ਰੰਗ।
ਇਹ ਵੀ ਜ਼ੀਰੋ ਤੋਂ ਸਟਾਰਟ ਕਰਕੇ ਨਾ ਟਾਂਕਾ ਫੁੱਲ ਕਰਕੇ, ਉਦੋਂ ਬਾਅਦ ਲਾਸਟ ਤੇ ਫਿਰ ਜ਼ੀਰੋ। ਤੇ ਜਿਵੇਂ ਉੱਧਰ ਬਣਾਈਆਂ ਤੀਆਂ ਉਹ ਡਬਲ ਦੋ ਸ਼ੇਡਾਂ ਵਾਲੀਆਂ, ਉਹ ਆਪਾਂ ਦੋ ਰੰਗਾਂ ਨਾਲ ਵੀ ਭਰ ਸਕਦੇ ਹਾਂ, ਜਿਵੇਂ ਅੱਧਾ ਹਿੱਸਾ ਇੱਕ ਰੰਗ ਨਾਲ, ਦੂਜਾ ਅੱਧਾ ਹਿੱਸਾ ਇੱਕ ਰੰਗ ਨਾਲ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਕੀ ਤੁਹਾਨੂੰ ਇਹ ਤਰੀਕਾ ਸਮਝ ਆਇਆ। ਤੇ ਬਾਕੀ ਹੈ ਨਾ ਜੋ ਭੈਣਾਂ ਕਢਾਈ ਕਰਦੇ ਨੇ, ਉਹ ਤੁਸੀਂ ਇੱਦਾਂ ਦਾ ਫੁੱਲ ਬਣਾ ਕੇ ਜੋ ਸਿੱਖ ਰਹੀਆਂ ਨੇ ਹੈ ਨਾ, ਸਾਨੂੰ ਫੋਟੋ ਵੀ ਭੇਜ ਸਕਦੇ ਹੋ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ। ਤੇ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।